ਦੋਸਤੋ, ਫੇਸਬੁੱਕ, YouTube, Instagram ਤੇ ਲਗਾਤਾਰ ਆ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਜੀ ਇੱਕ ਜੈਸਿਕਾ ਨਾਮ ਦੀ ਕੁੜੀ ਜੋ ਪਿਛਲੇ ਚੌਦਾਂ ਸਾਲਾਂ ਤੋਂ ਇਸ ਡਾਲਫਿਨ ਮਛਲੀ ਨੂੰ ਟ੍ਰੇਨਿੰਗ ਦੇ ਰਹੀ ਸੀ। ਜੈਸਿਕਾ ਅਤੇ ਮਛਲੀ ਦੋਵੇਂ ਰਲ ਕੇ ਪਾਣੀ ਵਿੱਚ ਸਟੰਟ ਕਰਦੀਆਂ ਸਨ। ਹਜ਼ਾਰਾਂ ਲੋਕ ਉਹਨਾਂ ਨੂੰ ਦੇਖਣ ਆਉਂਦੇ ਸਨ, ਪਰ ਪਿਛਲੇ ਦਿਨੀ ਇਸ ਡਾਲਫਿਨ ਮਛਲੀ ਨੇ ਆਪਣੀ ਹੀ ਟ੍ਰੇਨਰ ਜੈਸਿਕਾ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ। ਉਹ ਕੁੜੀ ਜਿਸ ਨੇ ਆਪਣੀ ਜ਼ਿੰਦਗੀ ਦੇ ਚੌਦਾਂ ਸਾਲ ਇਸ ਮਛਲੀ ਨੂੰ ਟ੍ਰੇਨਡ ਕਰਨ ਤੇ ਲਗਾ ਦਿੱਤੇ, ਅਖੀਰ ਉਸੇ ਮਛਲੀ ਨੇ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਹਿਲਾਂ ਇਹ ਵੀਡੀਓ ਹਿੰਦੀ ਮੀਡੀਆ ਵਿੱਚ ਵਾਇਰਲ ਹੋਈ ਤੇ ਹੁਣ ਪੰਜਾਬ ਦੇ ਵੱਡੇ ਵੱਡੇ ਸੋਸ਼ਲ ਮੀਡੀਆ ਇਨਫਲੂਐਂਸਰ ਵੀਡੀਓ ਨੂੰ ਸ਼ੇਅਰ ਕਰ ਰਹੇ ਤੇ ਬੜੇ ਦਰਦ ਭਰੇ ਗੀਤ ਉੱਤੇ ਲਗਾ ਰਹੇ ਕਿ ਜੀ ਜਾਨਵਰ ਹਮੇਸ਼ਾ ਬੇਰਹਿਮ ਹੁੰਦੇ ਹਨ, ਜਾਨਵਰਾਂ ਵਿੱਚ ਦਇਆ ਪਿਆਰ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਉੱਤੋਂ ਇਸ ਵੀਡੀਓ ਨੂੰ ਵੇਖਣ ਵਾਲੇ ਸਾਡੇ ਲੋਕ ਥੱਲੇ ਵਾਹਿਗੁਰੂ ਵਾਹਿਗੁਰੂ ਜੀ ਮਿਹਰ ਕਰੋ, ਵਾਹਿਗੁਰੂ ਜੀ ਵਿਛੜੀ ਰੂਹ ਦੀ ਆਤਮਾ ਨੂੰ ਸ਼ਾਂਤੀ ਬਖਸ਼ੋ, ਆਰ ਆਈ ਪੀ ਲਿਖ ਕੇ ਕਮੈਂਟ ਕਰ ਰਹੇ। ਪਰ ਇਸ ਵੀਡੀਓ ਦੀ ਸੱਚਾਈ ਕੀ ਹੈ? ਕੀ ਸੱਚਮੁੱਚ ਡਾਲਫਿਨ ਮਛਲੀ ਨੇ ਆਪਣੀ ਚੌਦਾਂ ਸਾਲ ਦੀ ਟ੍ਰੇਨਰ, ਆਪਣੀ ਉਸ ਸਾਥੀ ਕੁੜੀ ਦਾ ਹੀ ਕਤਲ ਕਰ ਦਿੱਤਾ ਜਿਸ ਨੇ ਉਸ ਨੂੰ ਨਿੱਕੇ ਹੁੰਦੇ ਤੋਂ ਪਾਲਿਆ ਸੀ? ਕੀ ਹੈ ਅਸਲੀ ਸੱਚ? ਆਓ ਜਾਣਦੇ ਹਾਂ, ਪਰ ਪਹਿਲਾਂ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਹੁੰਦਾ ਕੀ ਹੈ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਜਿਸ ਵਿੱਚ ਇੱਕ ਲੜਕੀ ਵਾਟਰ ਪਾਰਕ ਵਿੱਚ ਇੱਕ ਡਾਲਫਿਨ ਮਛਲੀ ਨਾਲ ਪਾਣੀ ਵਿੱਚ ਤਰ੍ਹਾਂ ਤਰ੍ਹਾਂ ਦੇ ਕਰਤੱਵ ਦਿਖਾ ਰਹੀ ਹੁੰਦੀ ਹੈ। ਬਹੁਤ ਸਾਰੇ ਲੋਕ ਉੱਥੇ ਵਾਟਰ ਪੂਲ ਦੇ ਆਲੇ ਦੁਆਲੇ ਇਕੱਠੇ ਹੋਏ ਹੁੰਦੇ, ਜੋ ਇਹਨਾਂ ਕਾਰਨਾਮਿਆਂ ਨੂੰ ਦੇਖ ਕੇ ਤਾੜੀਆਂ ਮਾਰ ਰਹੇ ਸਨ। ਪਰ ਇਸੇ ਦੌਰਾਨ ਅਚਾਨਕ ਕੀ ਹੁੰਦਾ ਕਿ ਇਹ ਮਛਲੀ ਲੜਕੀ ਉੱਤੇ ਹਮਲਾ ਕਰ ਦਿੰਦੀ ਤੇ ਬੜੇ ਹੀ ਬੁਰੇ ਤਰੀਕੇ ਦੇ ਨਾਲ ਉਸ ਦੀ ਵੱਢ ਟੁੱਕ ਕਰ ਦਿੰਦੀ ਹੈ। ਸਾਰੇ ਪੂਲ ਵਿੱਚ ਖੂਨ ਹੀ ਖੂਨ ਫੈਲ ਜਾਂਦਾ। ਆਸ-ਪਾਸ ਖੜੇ ਲੋਕ ਵੀ ਡਰ ਦੇ ਨਾਲ ਸਹਿਮ ਜਾਂਦੇ ਤੇ ਆਖਿਰਕਾਰ ਮਛਲੀ ਵੱਲੋਂ ਲੜਕੀ ਦਾ ਬੇਰਹਿਮ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਸੋਸ਼ਲ ਮੀਡੀਆ ਤੇ ਇਸ ਵੀਡੀਓ ਬਾਬਤ ਦਾਅਵੇ ਕੀਤੇ ਜਾ ਰਹੇ ਹਨ ਕਿ ਇਸ ਲੜਕੀ ਦਾ ਨਾਮ ਜੈਸਿਕਾ ਸੀ, ਜੋ ਪਿਛਲੇ ਕਰੀਬ ਚੌਦਾਂ ਸਾਲਾਂ ਤੋਂ ਮੱਛੀ ਨੂੰ ਟ੍ਰੇਨਿੰਗ ਦੇ ਰਹੀ ਸੀ, ਜਿਸ ਨੇ ਆਪਣੀ ਜ਼ਿੰਦਗੀ ਦੇ ਚੌਦਾਂ ਸਾਲ ਇਸੇ ਮੱਛੀ ਉੱਤੇ ਹੀ ਲਗਾ ਦਿੱਤੇ। ਪਰ ਮਛਲੀ ਦੇ ਮਨ ਵਿੱਚ ਜਰਾ ਵੀ ਤਰਸ ਨਹੀਂ ਆਇਆ ਤੇ ਉਸਨੇ ਇੰਨੇ ਬੁਰੇ ਤਰੀਕੇ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਕਿਸੇ ਵੀਡੀਓ ਉੱਤੇ ਲਿਖਿਆ ਆ ਰਿਹਾ ਹੈ ਕਿ ਇਹ ਲੜਕੀ ਜੈਸਿਕਾ ਪਿਛਲੇ ਦੋ ਦਿਨਾਂ ਤੋਂ ਬਿਮਾਰ ਹੋਣ ਕਰਕੇ ਮੱਛੀ ਨੂੰ ਮਿਲਣ ਨਹੀਂ ਸੀ ਆ ਸਕੀ ਤੇ ਹੁਣ ਜਦੋਂ ਆਉਂਦੀ ਤਾਂ ਮੱਛੀ ਦੇ ਮਨ ਵਿੱਚ ਇਸੇ ਨੂੰ ਲੈ ਕੇ ਗੁੱਸਾ ਭਰ ਜਾਂਦਾ। ਹੋਰ ਵੀ ਕਈ ਵੀਡੀਓ ਆਈਆਂ ਹਨ ਜਿਨ੍ਹਾਂ ਵਿੱਚ ਕਿਤੇ ਲੜਕੀ ਨੂੰ ਸਟ੍ਰੈਚਰ ਤੇ ਲੰਮੇ ਪਾ ਕੇ ਲਿਜਾਇਆ ਜਾ ਰਿਹਾ, ਕਿਸੇ ਵੀਡੀਓ ਵਿੱਚ ਮਛਲੀ ਨੂੰ ਕ੍ਰੇਨ ਦੀ ਮਦਦ ਦੇ ਨਾਲ ਪਾਣੀ ਵਿੱਚੋਂ ਕੱਢ ਕੇ ਸਮੁੰਦਰ 'ਚ ਸੁੱਟਿਆ ਜਾ ਰਿਹਾ। ਦੁਨੀਆ ਭਰ ਦੇ ਲੋਕ ਇਸ ਵੀਡੀਓ ਨੂੰ ਦੇਖ ਕੇ ਗਮ ਦੇ ਮਾਹੌਲ ਵਿੱਚ ਡੁੱਬੇ ਹੋਏ ਹਨ। ਪਰ ਦੋਸਤੋ, ਤੁਸੀਂ ਇਸ ਵੀਡੀਓ ਦਾ ਅਸਲੀ ਸੱਚ ਸੁਣ ਕੇ ਹੈਰਾਨ ਰਹਿ ਜਾਓਗੇ।
ਕਿ ਜੇਕਰ ਇਹ ਵੀਡੀਓ ਸੱਚ ਹੁੰਦੀ ਤਾਂ ਇਹ ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਮਰੀਨ ਐਕਸੀਡੈਂਟ ਹੋਣਾ ਸੀ, ਪਰ ਖੁਸ਼ਕਿਸਮਤੀ ਇਹ ਨਿਕਲੀ ਕਿ ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਇਹ ਸਾਰੀਆਂ ਵੀਡੀਓ ਬਿਲਕੁਲ ਝੂਠ ਹਨ। ਸੱਚ ਇਹ ਹੈ ਕਿ ਜੈਸਿਕਾ ਨਾਮ ਦੀ ਕੋਈ ਵੀ ਮਰੀਨ ਟ੍ਰੇਨਰ ਦੁਨੀਆ ਵਿੱਚ ਹੈ ਹੀ ਨਹੀਂ, ਨਾ ਹੀ ਜਿਹੜਾ ਇਹ ਵਾਟਰ ਪਾਰਕ ਦੱਸਿਆ ਜਾ ਰਿਹਾ ਬਲੂ ਮਰੀਨ ਵਾਟਰ ਪਾਰਕ, ਇਸ ਨਾਮ ਦੀ ਕੋਈ ਜਗ੍ਹਾ ਧਰਤੀ ਤੇ ਮੌਜੂਦ ਹੈ। ਜੋ ਵੀ ਤੁਸੀਂ ਸੋਸ਼ਲ ਮੀਡੀਆ ਤੇ ਫੋਟੋ ਵੀਡੀਓਜ਼ ਇਸ ਦੇ ਬਾਬਤ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਝੂਠੇ ਹਨ ਤੇ ਏ ਆਈ ਦੇ ਨਾਲ ਬਣਾਏ ਗਏ ਹਨ। ਵੀਡੀਓ ਵਿੱਚ ਜੋ ਡਾਲਫਿਨ ਵੇਲ ਮਛਲੀ ਹੈ ਤੇ ਉਸ ਦੇ ਨਾਲ ਖੇਡ ਰਹੀ ਕੁੜੀ ਜੈਸਿਕਾ, ਜੋ ਲੋਕ ਆਸੇ-ਪਾਸੇ ਖੜੇ ਹਨ ਤੇ ਜੋ ਆਵਾਜ਼ ਵੀ ਆ ਰਹੀ ਹੈ, ਇਹ ਸਭ ਕੁਝ ਹੀ ਏ ਆਈ ਦੇ ਨਾਲ ਫਰਜ਼ੀ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਹੈ। ਇਹ ਵੀਡੀਓ ਦੁਨੀਆ ਭਰ ਵਿੱਚ ਇਸੇ ਕਰਕੇ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਕਿਉਂਕਿ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਨਾਜ਼ੁਕ ਹਾਲਾਤਾਂ ਵਾਲੀਆਂ ਸੈਂਸਿਟਿਵ ਵੀਡੀਓ ਦੇਖਣਾ ਪਸੰਦ ਹੁੰਦਾ। ਜੋ ਲੋਕ ਇਸ ਤਰ੍ਹਾਂ ਦੇ ਵੀਡੀਓ ਬਣਾਉਂਦੇ ਹਨ, ਉਹਨਾਂ ਨੂੰ ਇੱਦਾਂ ਹੀ ਇਮੋਸ਼ਨਲ ਵਿਊ ਵਧਾਉਣ ਵਾਲਿਆਂ ਦੀ ਜ਼ਰੂਰਤ ਹੁੰਦੀ ਹੈ, ਜਿਸ ਕਾਰਨ ਇੱਦਾਂ ਦੀਆਂ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ। ਦਰਅਸਲ ਅਸਲੀ ਵਿੱਚ ਇਹ ਮਛਲੀ ਮਨੁੱਖਾਂ ਦੇ ਨਾਲ ਬੜੀ ਘੁਲ ਮਿਲ ਕੇ ਰਹਿੰਦੀ ਹੈ। ਇਹ ਤਾਂ ਸਮੁੰਦਰ ਦੇ ਵਿੱਚ ਵੀ ਕਿਸੇ ਤੇ ਹਮਲਾ ਨਹੀਂ ਕਰਦੀਆਂ। ਹਾਲਾਂਕਿ ਦੁਨੀਆ ਦੇ ਵਿੱਚ ਕਈ ਜਗ੍ਹਾ ਇਹਨਾਂ ਮਛਲੀਆਂ ਦੇ ਸ਼ੋਅ ਹੁੰਦੇ ਵੀ ਹਨ। ਆਹ ਹੈ ਇਸ ਵੀਡੀਓ ਦਾ ਅਸਲੀ ਸੱਚ। ਹੁਣ ਜਿਹੜੇ ਪੰਜਾਬੀ ਧੜੱਲੇ ਦੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੇ ਤੇ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਇਸ ਨਾਲ ਜੋੜ ਰਹੇ ਹਨ, ਦੂਜੇ ਉਹ ਪੰਜਾਬੀ ਜਿਹੜੇ ਥੱਲੇ ਵਾਹਿਗੁਰੂ ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੀ ਦੇ ਕਮੈਂਟ ਕਰ ਰਹੇ, ਇਹਨਾਂ ਲੋਕਾਂ ਤੱਕ ਆਹ ਸੱਚਾਈ ਜ਼ਰੂਰ ਪਹੁੰਚਦੀ ਕਰ ਦਿਓ ਤਾਂ ਜੋ ਅੱਗੇ ਤੋਂ ਜਦੋਂ ਵੀ ਕੋਈ ਵੀਡੀਓ ਜੇਕਰ ਵਾਇਰਲ ਹੋਵੇ ਤਾਂ ਲੋਕ ਉਸ ਦੀ ਅਸਲੀਅਤ, ਉਸ ਪਿੱਛੇ ਦੀ ਅਸਲ ਕਹਾਣੀ ਪਹਿਲਾਂ ਜ਼ਰੂਰ ਪਤਾ ਕਰ ਲੈਣ, ਫਿਰ ਹੀ ਕਿਸੇ ਚੀਜ਼ ਨੂੰ ਵਾਇਰਲ ਕਰਨ। ਸਾਡੇ ਲੋਕਾਂ ਵਿੱਚ ਇੱਕ ਮਾੜੀ ਆਦਤ ਇਹ ਹੈ ਕਿ ਅਸੀਂ ਕਿਸੇ ਦੀਆਂ ਗੱਲਾਂ ਵਿੱਚ ਬੜੀ ਜਲਦੀ ਆ ਜਾਂਦੇ, ਉਹ ਵੀ ਬਿਨਾਂ ਕੋਈ ਉਸ ਦੀ ਸੱਚਾਈ ਜਾਣੇ। ਸੋ ਦੋਸਤੋ, ਇਹ ਸੀ ਮਛਲੀ ਨਾਲ ਵਾਇਰਲ ਹੁੰਦੀ ਲੜਕੀ ਦੀ ਮੌਤ ਬਾਰੇ ਅਸਲੀ ਸੱਚ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਦੇ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।